ਸਤਿ ਸ਼੍ਰੀ ਅਕਾਲ ਜੀ, Ghuman Dairy Farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਲੈ ਸੱਜਣੋ, ਸ਼ਾਰਟ ਵੀਡੀਓ ਬਣਾ ਰਹੇ ਹਾਂ ਤੇ ਬਾਖੜ ਗੱਬਣ ਝੋਟੀ ਦਿਖਾਵਾਂਗੇ ਇੱਕ। ਲੈ ਪੂਰੇ ਟੌਪ ਦਾ ਨਗੀਨਾ ਸੱਜਣੋ, ਦੇਖ ਸਕਦੇ ਹੋ ਫੇਸ ਕੁਆਲਿਟੀ, ਬਿਲਕੁਲ ਛੋਟਾ ਸਿੰਗ, ਪਿਓਰ ਮੋਹਰਾ ਨਸਲ ਦੇਖ ਸਕਦੇ ਹੋ। ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਕੱਦ ਕਾਠ ਵੀ ਬਾਬਾ ਝੋਟੀ ਦਾ ਦੇਖ ਸਕਦੇ ਹੋ, ਮੋਢਿਆਂ ਤੋਂ ਟੱਪਦੀ ਹੋਆ ਸੱਜਣੋ। ਤੇ ਥਣ ਲੇਵੇ ਦੇ ਮਾਰਦੇ ਕੈਮਰਾ, ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਸੱਤ ਲੀਟਰ ਦੁੱਧ ਤਿਆਰ ਆ ਹੁਣ ਸੱਜਣੋ। ਤੇ ਐਗਤੀ ਦੂਜਾ ਸੂਆ ਸੂਈ ਹੋਈ, ਗਾਹਾਂ ਤੀਜੇ ਸੂਏ ਸੂਣਾ ਇਹਨੇ। ਮਗਰ ਕੱਟੀ ਆ, ਕੱਟੀ ਦੇ ਮਾਰਦੇ ਕੈਮਰਾ, ਮਗਰ ਕੱਟੀ ਆ, ਕੱਟੀ ਦੀ ਮਿਲਦੀ ਆ ਦੋਏ ਡੰਗ ਸੱਜਣੋ। ਸੱਤ ਲੀਟਰ ਦੁੱਧ ਤੇ ਪਿਛਲੇ ਸੂਏ ਨੇ ਅਠਾਰਾਂ ਲੀਟਰ ਦੁੱਧ ਪਾਇਆ, ਦੂਜੇ ਸੂਏ ਐਗਤੀ ਵੀਹ ਪਲੱਸ ਦੀ ਉਮੀਦ ਆ ਸੱਜਣੋ। ਜਿਹੜਾ ਵੀ ਸੱਜਣ ਲੈ ਗਿਆ ਰੰਗ ਲਾ ਦੂਗੀ, ਜਿਹੜਾ ਵੀ ਵੀਰ ਭਾਈ ਲੈ ਗਿਆ, ਦੋ ਡੰਗ ਚੋਵੇ ਚਾਹੇ ਚਾਰ ਡੰਗ ਚੋਵੇ, ਪਿਓਰ ਮੋਹਰਾ ਨਸਲ। ਮੁੱਲ ਵਾਲੀ ਇੱਕ ਵੀਹ ਕਰਦੇ ਆ, ਇੱਕ ਪੰਦਰਾਂ ਦੀ ਦੇ ਦਾਂਗੇ। ਇੱਕ ਪੰਦਰਾਂ ਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਜਿਹੜਾ ਵੀਰ ਸੱਜਣ ਆਪਣੀ ਵੀਡੀਓ ਨੂੰ ਦੇਖ ਕੇ ਆਊਗਾ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਧੰਨਵਾਦ।